ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸੁਖਵਿੰਦਰ ਕੌਰ।
ਮਾਤਾ ਜੀ, ਕੀ ਗੱਲ ਹੋਈ ਹੈ ਰਾਤ ਅਹ, ਤੁਹਾਡੇ?
ਉਹ ਜੀ ਇੱਥੇ ਨ- ਨਸ਼ਾ ਕਰਕੇ ਆ ਗਿਆ ਵਾ ਤੇ ਫਿਰ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ ਉਹਨੇ ਤੇ ਗਾਲੀ ਗਲੋਚ ਕੀਤਾ ਤੇ ਕਹਿੰਦਾ ਮੈਨੂੰ ਅੰਦ- ਮੈਂ ਜਗ੍ਹਾ ਦੇ ਵਿੱਚ ਹਿੱਸਾ ਦਵੋ ਮੈਨੂੰ।
ਹੂੰ ਹੂੰ ਅੱਛਾ।
ਅਸੀਂ ਹੁਣ ਅਸੀਂ ਇਹ ਕਹਿੰਦੇ ਆ ਵੀ ਉਹ ਨਾਲ ਜਿਹੜੀ ਕੁੜੀ ਆ ਉਹਦਾ ਸ਼ਾਦੀਸ਼ੁਦਾ ਵਾ ਤੇ ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ।
ਹੂੰ ਉਹਦਾ ਕਹਿੰਦਾ ਵੀ ਰਾਤ ਕਾਰਨ ਕੀ ਸੀਗਾ, ਕਿਉਂ ਆਇਆ ਆ ਕੇ ਇੱਟਾਂ ਰੋੜੇ ਖਾਏ?
ਉਹਦਾ ਪ-
ਬਸ ਇਹੀ ਕਾਰਨ ਸੀਗਾ?
ਕਹਿੰਦਾ ਮੈਨੂੰ ਅੰਦਰ ਵਾੜੋ, ਅਸੀਂ ਕਹਿ ਵੀ ਮੈਂ ਜਗ੍ਹਾ ਲੈਣੀ ਆ, ਕਹਿੰਦਾ ਮੈਨੂੰ ਜਗ੍ਹਾ ਦਵੋ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਆ ਭਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹ ਸਾਨੂੰ ਆ ਕੇ ਬੜਾ ਪਰੇਸ਼ਾਨ ਕਰਦਾ ਵਾ, ਧਮਕੀਆਂ ਦਿੰਦਾ ਸਾਨੂੰ।
ਹੂੰ। ਧਮਕੀਆਂ ਵੀ ਦਿੰਦਾ ਕਹਿੰਦੇ? ਹੂੰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਸਾਨੂੰ ਇੱਥੇ ਦਾ ਹੋ ਗਏ ਹੁਣ ਚਾਲੀ ਪੰਤਾਲੀ ਸਾਲ।
ਕੰਪਲੇਂਟ ਕਰਤੀ ਹੈ ਤੁਸੀਂ?
ਹਾਂਜੀ।
ਪਹਿਲਾਂ ਵੀ ਇੱਦਾਂ ਦਾ ਕੋਈ ਮਾਮਲਾ ਹੋਇਆ ਝਗੜੇ ਝੁਗੜੇ ਦਾ?
ਉਹ ਤਾਂ ਕਰਦਾ ਹੀ ਰਹਿੰਦਾ ਵਾ, ਉਹਦੇ ਤਾਂ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਨੇ।
ਠੀਕ।
ਤੁਸੀਂ ਆਪਣੇ ਬੇਟੇ ਨੂੰ ਘਰੇ ਰੱਖਿਆ ਹੈ ਜਾਂ ਕੀ?
ਨਹੀਂ ਨਹੀਂ, ਘਰੇ ਨਹੀਂ, ਬਾਹਰ ਹੀ ਆ।
ਹਾਂਜੀ। ਅੱਛਾ ਜੀ, ਕਾਰਨ ਕੀ ਹੈ ਬਾਹਰ ਰੱਖਣ ਦਾ ਜੀ?
ਬਾਹਰ ਇਹੀ ਆ ਵੀ ਆ ਜਿਹੜੇ ਹੁਣ ਆਪਣੇ ਸਲਾ ਨਸ਼ੇ ਪੱਤੇ ਕਰਦਾ ਵਾ ਤੇ ਘਰੇ ਆਉਂਦਾ ਤਾਂ ਲੜਾਈ ਝਗੜਾ ਕਰਦਾ ਸੀ।
ਅੱਛਾ ਜੀ। ਹਾਂ, ਵਿਆਹ ਹੋਇਆ ਸੀਗਾ ਕੀ ਸੀਗਾ?
ਨਹੀਂ, ਵਿਆਹਿਆ ਨਹੀਂ ਹੋਇਆ।
ਅੱਛਾ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਭਾਈ, ਵੀ ਉਹ ਮੁੰਡਾ ਨਾ ਜਿਹੜਾ ਨਲਾਇਕੀ ਪੁਣੇ 'ਚ ਹੋਇਆ ਹੋਇਆ
ਹਾਂ।
ਹੂੰ।
ਤੇ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ। ਅੱਛਾ, ਜਿਹੜੀ ਕੁੜੀ ਦੇ ਨਾਲ ਰਹਿ ਰਿਹਾ, ਉਹਦੇ ਨਾਲ ਵਿਆਹ ਹੋਇਆ ਜਾਂ ਨਹੀਂ?
ਨਹੀਂ, ਵਿਆਹ ਕਿੱਥੋਂ ਹੋਇਆ? ਨਜਾਇਜ਼ ਸੰਬੰਧ ਨੇ ਉਹਦੇ।
ਠੀਕ।
ਸਰ, ਮੇਰਾ ਰਣਜੀਤ ਸਿੰਘ ਹੈ ਜੀ ਨਾਮ।
ਕੀ ਹੋਇਆ, ਕੀ ਮਾਮਲਾ ਕੀ ਹੈ?
ਸਰ, ਮਾਮਲਾ ਮੇਰਾ ਛੋਟਾ ਭਰਾ ਹੈ ਜੀ, ਅਸੀਂ ਬੇਦਖਲ ਕੀਤਾ ਹੋਇਆ ਵਾ। ਬੇਦਖਲ ਕੀਤਾ ਹੋਇਆ ਜੀ, ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਵਾ। ਕੁੜੀ ਪਹਿਲਾਂ ਹੀ ਸ਼ਾਦੀਸ਼ੁਦਾ ਆ ਅਤੇ ਉਹ ਘਰੇ ਐਂਟਰ ਕਰ ਰਿਹਾ ਕਿ ਘਰੇ ਰਹਿਣਾ ਚਾਹੁੰਦੇ ਨੇ ਉਹ, ਅਤੇ ਅਸੀਂ ਬੇਦਖਲ ਕੀਤਾ ਅਤੇ ਅਸੀਂ ਘਰੇ ਐਂਟਰ ਨਹੀਂ ਹੋਣ ਦੇ ਰਹੇ ਸੀ। ਰਾਤੀ ਉਹਨਾਂ ਨੇ ਘਰੇ ਆ ਕੇ ਸਾਡੇ ਹਮਲਾ ਕੀਤਾ।
ਅੱਛਾ, ਕੀ ਨਾਮ ਹੈ ਤੁਹਾਡੇ ਭਰਾ ਦਾ? ਕਿੰਨੇ ਸਮੇਂ ਤੋਂ ਬੇਦਖਲ ਕਿੰਨੇ ਸਮੇਂ ਤੋਂ ਬੇਦਖਲ ਕੀਤਾ?
ਉਹਦਾ ਨਾਮ ਜੀ ਗਗਨਦੀਪ ਹੈ ਜੀ। ਗਗਨਦੀਪ ਨੂੰ ਦੋ ਹਜ਼ਾਰ ਇੱਕੀ ਤੋਂ ਕੀਤਾ ਹੋਇਆ ਜੀ।
ਬੇਦਖਲ ਕਰਨ ਦਾ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਉਹ ਨਸ਼ੇ ਪੱਤੇ ਕਰਦਾ ਜੀ, ਬਾਹਰ ਲੜਾਈਆਂ ਝਗੜੇ ਕਰਦਾ ਜੀ, ਅਤੇ ਉਹ ਸਾਡੇ ਕਹਿਣੇ ਤੋਂ ਬਾਹਰ ਸੀਗਾ, ਇਸ ਕਰਕੇ ਮੰਮੀ ਹੁਣਾਂ ਨੇ ਬੇਦਖਲ ਕਰਤਾ ਸੀਗਾ ਜੀ ਉਹਨੂੰ।
ਹੂੰ ਹੂੰ ਤੇ ਹੁਣ ਕੱਲ੍ਹ ਹੋਇਆ ਕੀ ਪੂਰਾ ਮਾਮਲਾ?
ਮਾਮਲਾ ਐਂ ਹੈ ਜੀ, ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਸੀ। ਉਹ ਕਹਿ ਰਿਹਾ ਕਿ ਮੈਂ ਘਰੇ ਐਂਟਰ ਹੋਣਾ, ਮੈਂ ਮੈਨੂੰ ਘਰੇ ਰਹਿਣ ਦਿਓ।
ਠੀਕ ਹੈ।
ਅਸੀਂ ਘਰੇ ਰਹਿਣ ਨਹੀਂ ਦੇ ਰਹੇ ਕਿਉਂਕਿ ਉਹ ਜਿਹੜੀ ਕੁੜੀ ਆ, ਉਹਦੇ ਪਰਿਵਾਰ ਨੇ ਸਾਡੇ ਸਿਰ ਪਾੜੇ ਹੋਏ ਆ ਜੀ।
ਹੂੰ
ਪਹਿਲਾਂ ਵੀ ਨੁਕਸਾਨ ਸਾਡਾ ਘਰ ਦਾ ਬਹੁਤ ਕੀਤਾ ਉਹਨਾਂ ਨੇ।
ਕਾਰਨ?
ਕਾਰਨ ਇਹ ਹੈ ਜੀ, ਇਹੀ ਸਾਡਾ ਮੁੰਡਾ ਹੀ ਉਹਨਾਂ ਦੀ ਕੁੜੀ ਦੇ ਨਾਲ ਰਿਲੇਸ਼ਨ ਸੀਗੇ, ਲੜਾਈ ਕਰਦਾ, ਇਹ ਕੰਮ ਸੀਗਾ, ਭੁਗਤਦੇ ਅਸੀਂ ਸੀਗੇ।
ਹੂੰ ਹੂੰ
ਸਰ, ਇਹ ਗੱਲ ਹੈ ਜੀ। ਅਤੇ ਇਹ ਕਿ ਸਾਡੇ 'ਤੇ ਉਲਟਾ ਪਰਚਾ ਸਾਡੇ 'ਤੇ ਹੋ ਜਾਂਦਾ ਸੀਗਾ, ਅਤੇ ਹੁਣ ਇਹ ਹੈ ਕਿ ਹੁਣ ਇਹ ਉਹਨਾਂ ਦੇ ਨਾਲ ਰਲ ਗਿਆ ਹੋਇਆ ਵਾ ਅਤੇ ਘਰ ਦੇ ਪਰਿਵਾਰ ਮਾੜਾ ਪੈ ਗਿਆ ਹੋਇਆ ਵਾ।
ਹੂੰ ਹੂੰ ਹੁਣ ਕੱਲ੍ਹ ਰਾਤ ਹੋਇਆ ਕੀ?
ਕੱਲ੍ਹ ਰਾਤ ਆਏ ਆ ਜੀ, ਰਾਤ ਨੂੰ ਆਏ ਨੇ ਇਹ, ਆ ਕੇ ਇਹਨਾਂ ਨੇ ਗੇਟ ਖੜਕਾਇਆ, ਗੇਟ ਭੰਨਿਆ, ਲੱਤਾਂ ਮਾਰੀਆਂ, ਇੱਟਾਂ ਮਾਰੀਆਂ ਜੀ ਇਹਨਾਂ ਨੇ। ਇਹ ਕਹਿੰਦੇ ਕਿ ਗੇਟ ਖੋਲ੍ਹੋ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਇੱਕ ਵਜੇ ਦੇ ਲਗਭਗ ਦੀ ਗੱਲ ਹੈ ਜੀ।
ਕੋਈ ਸੀਸੀਟੀਵੀ ਨਿਕਲ ਕੇ ਆਈ?
ਸੀ ਸੀ ਟੀ ਵੀ ਹੈਗੇ ਸਰ, ਕੈਮਰੇ ਹੈਗੇ ਸਰ।
ਕੈਮਰੇ ਵੱਲ
ਕੈਮਰੇ ਇੱਕ ਸਰ ਉਹ ਲੱਗਿਆ ਹੋਇਆ, ਇੱਕ ਸਰ ਆਹ ਲੱਗਿਆ ਹੋਇਆ ਕੈਮਰਾ।
ਇੱਟਾਂ ਮਾਰਦੇ?
ਹਾਂਜੀ, ਇੱਟਾਂ ਮਾਰਦੇ ਕਵਰ ਹੋਏ ਆ ਸਰ।
ਮਹੱਲੇ ਵਾਲੇ ਆਏ ਨਹੀਂ ਵਿੱਚ ਛੁਡਾਉਣ ਵਾਸਤੇ ਜਾਂ ਕੋਈ ਗੱਲਬਾਤ?
ਉਹ ਕੈਟਾਗਰੀ ਹੈਗੇ ਨਸ਼ੇ ਵਾਲੇ ਹੈਗੇ ਨੇ ਉਹ, ਉਹਦਾ ਨਸ਼ਾ ਕੀਤਾ ਹੋਇਆ ਸੀ ਨਾਲੇ, ਕਿਉਂਕਿ ਉਹਨਾਂ ਤੋਂ ਡਰਦੇ ਨੇ ਮਹੱਲੇ ਵਾਲੇ, ਤਾਂ ਨਹੀਂ ਆਉਂਦੇ ਕਿ ਸਾਡੇ ਗੱਲ ਨਾ ਪੈ ਜਾਵੇ। ਜੇ ਇਹਨਾਂ ਦੇ ਇੱਟਾਂ ਮਾਰਦੇ ਤੇ ਸਾਡੇ ਘਰੇ ਵੀ ਇੱਟਾਂ ਮਾਰਨਗੇ, ਕਿਉਂਕਿ ਨੋਰਮਲ ਪਰਿਵਾਰ ਵਾਲੇ ਸਾਰੇ ਰਹਿੰਦੇ ਨੇ ਬੱਚਿਆਂ ਵਾਲੇ।
ਅੱਛਾ, ਤੁਹਾਡੇ ਭਰਾ ਦਾ ਨਾਮ ਕੀ ਹੈ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਹੋਣੀ ਹੈ ਜੀ ਤੀਹ ਸਾਲ ਦਾ ਹੈਗਾ ਜੀ, ਤੀਹ ਸਾਲ ਦਾ ਹੈਗਾ।
ਤੇ ਏਰੀਆ ਕਿਹੜਾ ਇਹ?
ਇੰਦਰਾਪੁਰੀ ਇੱਕ ਨੰਬਰ ਗਲੀ ਹੈ ਜੀ।
ਠੀਕ ਹੈ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ, ਜਿਹੜੀ ਉਹਦੇ ਬਣਦੀ ਕਾਰਵਾਈ ਉਹਨਾਂ ਦੋਨਾਂ ਜਾਣਿਆਂ 'ਤੇ ਕੀਤੀ ਜਾਵੇ ਜੀ।
ਹੂੰ
ਕੱਲ੍ਹ ਕਲਾਂ ਨੂੰ ਸਾਨੂੰ ਆਪਣੀ ਜਾਨ ਦਾ ਖਤਰਾ ਹੈ, ਮੇਰੇ ਛੋਟੇ ਛੋਟੇ ਬੱਚੇ ਨੇ ਜੀ।
ਧਮਕੀਆਂ ਵੀ ਦਿੰਦਾ?
ਧਮਕੀਆਂ ਦਿੰਦੇ ਨੇ ਜੀ ਜਾਨੋਂ ਮਾਰਨ ਦੀਆਂ, ਕਹਿੰਦੇ ਰੋਡ 'ਤੇ ਆ।
ਕੀ ਕਹਿੰਦਾ?
ਮੈਂ ਹੈਗਾ ਇਲੈਕਟ੍ਰੀਸ਼ਨ, ਕਿਉਂਕਿ ਮੈਂ ਰਾਤ ਬਰਾਤੇ ਵੀ ਕੰਮ ਕਰਨ ਜਾਂਦਾ ਜੀ।
ਠੀਕ ਹੈ।
ਜੇ ਉਨੀ ਨਿੱਕੀ ਮੇਰੇ ਨਾਲ ਕੋਈ ਵਾਧੂ ਘਾਟੂ ਹੋ ਜਾਵੇ ਤੇ ਇਹੀ ਜ਼ਿੰਮੇਵਾਰੇ ਹੋਣਗੇ, ਮੇਰਾ ਕੋਈ ਦੁਸ਼ਮਣ ਨਹੀਂ ਹੈ।
ਠੀਕ ਹੈ।